ਆਰਾਮ ਨਾਲ ਕਿਆ ਜਾ ਮਾਰੇਗਾ।
ਛੋਟਾ ਛੋਟਾ ਜਵਾਕ
ਕੋਟਕਪੂਰਾ ਬਠਿੰਡਾ ਰੋਡ ਤੇ ਝੁੱਗੀਆਂ ਦਾ ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ ਸੀ, ਤਾਂ ਜਿੱਥੇ ਝੁੱਗੀਆਂ ਨੂੰ ਢਾਉਣ ਨੂੰ ਲੈ ਕੇ ਪ੍ਰਸ਼ਾਸਨ ਤੇ ਲੀਡਰਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਸੀ ਕਿ ਝੁੱਗੀਆਂ ਢਾਈਆਂ ਜਾਣ, ਉੱਥੇ ਹੀ ਜਿਹੜੇ ਇਸ ਝੁੱਗੀਆਂ ਦੇ ਆਸ-ਪਾਸ ਲੋਕ ਰਹਿੰਦੇ ਨੇ, ਉਹ ਵੀ ਇਸ ਤੋਂ ਪਰੇਸ਼ਾਨ ਸੀ। ਉੱਥੇ ਹੀ ਜਿਹੜੀ ਅਨਾਜ ਮੰਡੀ ਹੈ, ਉਹਨਾਂ ਦਾ ਵੀ ਕਹਿਣਾ ਸੀਗਾ ਕਿ ਝੁੱਗੀਆਂ ਝੋਪੜੀਆਂ ਦੇ ਹੋਣ ਕਾਰਨ ਮੰਡੀਆਂ ਦੇ ਵਿੱਚ ਚੋਰੀਆਂ ਹੁੰਦੀਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਤਸਵੀਰਾਂ ਕਿ ਝੁੱਗੀਆਂ ਜਿਹੜੀਆਂ ਹੈਗੀਆਂ ਢਾਈਆਂ ਜਾ ਰਹੀਆਂ। ਉਧਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਝੁੱਗੀਆਂ ਜਿਹੜੀਆਂ ਹੈਗੀਆਂ ਉਹ ਢਾਉਣੀਆਂ ਚਾਲੂ ਕਰ ਦਿੱਤੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਝੁੱਗੀਆਂ ਜਿਹੜੀਆਂ ਹੈਗੀਆਂ, ਜਿੱਥੇ ਪ੍ਰਸ਼ਾਸਨ ਦੇ ਅਧਿਕਾਰੀ ਵੱਲੋਂ ਕਿਹਾ ਜਾ ਰਿਹਾ ਸੀ ਕਿ ਝੁੱਗੀਆਂ ਢਾਈਆਂ ਜਾਣਗੀਆਂ, ਲੋਕ ਜਿੱਥੇ ਆਂਢ ਗੁਆਂਢ ਜਿੱਥੇ ਪਰੇਸ਼ਾਨ ਸੀ, ਤਾਂ ਉੱਥੇ ਅੱਜ ਪ੍ਰਸ਼ਾਸਨ ਦੇ ਅਧਿਕਾਰੀ ਜਿਹੜੇ ਹੈਗੇ ਆ ਇਹ ਝੁੱਗੀਆਂ ਨੂੰ ਢਾਉਣ ਵਾਸਤੇ ਪਹੁੰਚੇ ਨੇ। ਪ੍ਰਵਾਸੀਆਂ ਦਾ ਸਮਾਨ ਜਿਹੜਾ ਹੈਗਾ ਉਹ ਝੁੱਗੀਆਂ ਦੇ ਵਿੱਚੋਂ ਬਾਹਰ ਕੱਢ ਕੇ ਰੱਖਿਆ ਜਾ ਰਿਹਾ। ਤਾਂ ਦੇਖ ਸਕਦੇ ਹੋ ਕਿ ਸਮਾਨ ਜਿਹੜਾ ਹੈਗਾ ਉਹ ਇਹਨਾਂ ਦਾ ਬਾਹਰ ਕੱਢਿਆ ਜਾ ਰਿਹਾ। ਤਾਂ ਪ੍ਰਵਾਸੀ ਕਿਤੇ ਨਾ ਕਿਤੇ ਸਮਾਨ ਬਾਹਰ ਰੱਖਣ ਲਈ ਮਜਬੂਰ ਜਿਹੜੇ ਹੈਗੇ ਆ ਜ਼ਰੂਰ ਹੋਏ ਨੇ। ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਝੁੱਗੀਆਂ ਜਿਹੜੀਆਂ ਹੈਗੀਆਂ 40 ਸਾਲਾਂ ਤੋਂ ਲਗਭਗ ਇਹ ਪਾਈਆਂ ਹੋਈਆਂ ਸੀ, ਤਾਂ ਅੱਜ ਇਹ ਝੁੱਗੀਆਂ ਜਿਹੜੀਆਂ ਹੈਗੀਆਂ ਕਲੀਨ ਕਰ ਦਿੱਤੀਆਂ ਜਾਣਗੀਆਂ। ਇਹ ਝੁੱਗੀਆਂ ਜਿਹੜੀਆਂ ਹੈਗੀਆਂ ਢਾਹ ਕੇ ਬਿਲਕੁਲ ਰੋਡ ਸਾਫ਼ ਕੀਤਾ ਦਿੱਤਾ ਜਾਊਗਾ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਬਠਿੰਡਾ ਰੋਡ ਦੀਆਂ, ਜਿੱਥੇ ਬਠਿੰਡਾ ਰੋਡ ਦੇ ਉੱਤੇ ਦੂਸਰੀ ਝੁੱਗੀ ਜਿਹੜੀ ਹੈਗੀ ਉਹ ਢਾਣ ਦੇ ਜਾ ਰਿਹਾ। ਹਰਮਨ, ਦੂਸਰੀ ਝੁੱਗੀ ਦਿਖਾਓ, ਦੂਸਰੀ ਝੁੱਗੀ। ਉਹ ਝੁੱਗੀ ਜਿਹੜੀ ਹੈਗੀ ਆ ਉਹ ਢਾਈ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਹੁਣ ਲਗਾਤਾਰ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਕਿਹਾ ਜਾ ਰਿਹਾ ਕਿ ਪੂਰਾ ਕਲੀਨ ਜਿਹੜਾ ਹੈ ਕੀਤਾ ਜਾਊਗਾ। ਤਾਂ ਜੇ ਖੱਬੇ ਪਾਸੇ ਦੀ ਗੱਲ ਕਰੀਏ ਤਾਂ ਖੱਬੇ ਪਾਸੇ ਫਾਇਰ ਬ੍ਰਿਗੇਡ ਜਿਹੜੀ ਹੈਗੀ ਮੰਗਾਈ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਫਾਇਰ ਬ੍ਰਿਗੇਡ ਜਿਹੜੀ ਖੜੀਆਂ ਉਹ ਦਿਖਾਈਆਂ ਜਾਣ। ਉੱਥੇ ਇੱਕ ਪੁਲਿਸ ਪ੍ਰਸ਼ਾਸਨ ਦੀ ਇੱਕ ਬੱਸ ਮੰਗਵਾਈ ਗਈ ਹੈ, ਉਹਦੇ ਉਰਲੀ ਸਾਈਡ ਪੁਲਿਸ ਪ੍ਰਸ਼ਾਸਨ ਦੀ ਬੱਸ ਹੈ। ਰੋਡ ਨੂੰ ਬੰਦ ਕੀਤਾ ਗਿਆ ਹੈ ਤਾਂ ਕਿ ਕੋਈ ਹੰਗਾਮਾ ਹੁੰਦਾ ਹੈ ਤਾਂ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਕਿਸੇ ਤਰ੍ਹਾਂ ਦਾ ਪੰਗਾ ਨਾ ਪਵੇ। ਸਾਡੇ ਨਾਲ ਨਗਰ ਕੌਂਸਲ ਦੇ ਜਿਹੜੇ ਹੈਗੇ ਆ ਸੁਤੰਤਰ ਜੋਸ਼ੀ ਜਿਹੜੇ ਹੈਗੇ ਆ ਜੁੜੇ, ਗੱਲਬਾਤ ਕਰਦੇ। ਜੋਸ਼ੀ ਜੀ, ਕੋਈ ਦੱਸੋ ਕੀ ਕਹਿਣਾ, ਤੁਸੀਂ ਨਗਰ ਕੌਂਸਲ ਦੇ ਵਾਈਸ ਪ੍ਰਧਾਨ ਹੋ, ਕਿਸ ਤਰ੍ਹਾਂ ਦੇਖਦੇ ਹੋ?
ਇਹ ਵੇਖੋ, ਇਹ ਤਾਂ ਐਸਡੀਐਮ ਸਾਹਿਬ ਦੀ ਕਾਰਵਾਈ ਹੈ, ਉੱਤੋਂ ਡੀਸੀ ਸਾਹਿਬ ਨੇ।
ਤਾਂ ਤੁਸੀਂ ਦੇਖ ਸਕਦੇ ਹੋ।
ਕੱਟ ਕਰੀਏ। ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਦੇ ਅਧਿਕਾਰੀ ਝੁੱਗੀਆਂ ਨੂੰ ਚੈੱਕ ਕਰ ਰਹੇ ਆ ਕਿ ਉਸ ਦੇ ਅੰਦਰ ਸਮਾਨ ਕਿੰਨਾ ਕੁ ਹੈ।
और झुग्गी में नहीं है कोई, नहीं है कोई झुग्गी में।
झुग्गी में नहीं है कोई? तो फिर जब उन्होंने नोटिस जब पहले दे दिया तो वो तो झुग्गी वाला देखे ना क्या करना क्या नहीं करना।
किसी का कोई रहते हैं जो सब।
ਤਾਂ ਤੁਸੀਂ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਦੇ ਅਧਿਕਾਰੀ ਅੰਦਰ ਗਏ ਆ ਝੁੱਗੀ ਦੇ ਵਿੱਚ ਦੇਖਣ ਵਾਸਤੇ ਵੀ ਹੋਰ ਕਿਸ ਤਰ੍ਹਾਂ ਦਾ ਸਮਾਨ ਇਹਦੇ ਵਿੱਚ ਰਹਿੰਦ ਖੂੰਹਦ ਬਚੀ ਹੈ, ਤਾਂ ਸਮਾਨ ਜਿਹੜਾ ਹੈਗਾ ਕੱਢਿਆ ਜਾ ਰਿਹਾ। ਤਾਂ ਦੇਖ ਸਕਦੇ ਹੋ ਕਿ ਝੁੱਗੀਆਂ ਦੀਆਂ ਛੱਤਾਂ ਜਿਹੜੀਆਂ ਹੈਗੀਆਂ ਪ੍ਰਵਾਸੀਆਂ ਵੱਲੋਂ ਉਤਾਰੀਆਂ ਜਾ ਰਹੀਆਂ। ਤਾਂ ਪ੍ਰਸ਼ਾਸਨ ਦੇ ਅਧਿਕਾਰੀ ਦੂਜੇ ਪਾਸੇ ਜੇਸੀਬੀ ਦਾ ਪੰਜਾ ਜਿਹੜਾ ਹੈਗਾ ਉਹ ਚਾਲੂ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਤਾਂ ਡੀਐਸਪੀ ਸ਼ਮਸ਼ੇਰ ਸਿੰਘ ਸ਼ੇਰਗਿੱਲ, ਇਹਨਾਂ ਨਾਲ ਗੱਲ ਕਰਦੇ ਹਾਂ ਕਿ ਇਹਨਾਂ ਦਾ ਕੀ ਕਹਿਣਾ। ਡੀਐਸਪੀ ਸ਼ਮਸ਼ੇਰ ਸਿੰਘ ਸ਼ੇਰਗਿੱਲ ਸਾਡੇ ਨਾਲ ਜੁੜੇ ਆ। ਡੀਐਸਪੀ ਸਾਹਿਬ, ਕਿਸ ਤਰ੍ਹਾਂ ਦੇਖ ਰਹੇ ਹੋ ਝੁੱਗੀਆਂ ਹਟਾਉਣ ਨੂੰ ਲੈ ਕੇ?
ਇਹਨਾਂ ਦੀ ਜਾਨ ਬਚ ਚੁੱਕੀ। ਇੰਨੇ ਦਿਨ ਪਹਿਲਾਂ ਅਨਾਉਂਸਮੈਂਟ ਕਰਕੇ ਬਹੁਤ ਚਿਰ ਦਾ ਕੰਮ ਚੱਲ ਰਿਹਾ, 2-3 ਸਾਲ ਤੋਂ, ਅੱਜ ਦਾ ਨਹੀਂ ਹੈਗਾ।
ਜੀ ਜੀ
ਇਹਨਾਂ ਨੂੰ ਬਾਰ-ਬਾਰ ਸਾਰਿਆਂ ਨੇ ਮਤਲਬ ਕਿਹਾ, ਐਡਮਨ ਨੇ ਕਿਹਾ।
ਜੀ ਜੀ
ਹੁਣ ਇਹ ਪ੍ਰੋਪਰ ਪ੍ਰਕਿਰਿਆ ਤੇ ਸਾਰਾ ਕੁਝ ਹੋ ਰਿਹਾ। ਅਸੀਂ ਅਜੇ ਵੀ ਇਹਨਾਂ ਨੂੰ ਕਹਿ ਰਹੇ ਹਾਂ ਵੀ ਤੁਸੀਂ ਆਪਣਾ ਸਮਾਨ ਕੱਢ ਲਓ, ਅਸੀਂ ਵੇਟ ਕਰ ਲੈਂਦੇ ਜੀ।
ਜੀ ਜੀ
ਇਹ ਕਲੀਨ ਹੋਊਗਾ ਜੀ ਸਾਰੇ ਪਾਸੇ ਤੋਂ, ਤੇ ਤਾਂ ਕਿ ਕੱਲ ਨੂੰ ਜਿਹੜੀ ਕੋਈ ਰੋਡ ਬਣਾਉਣੀ ਆ, ਕੁਝ ਵੀ ਕੰਮ ਕਰਨਾ ਤਾਂ ਪ੍ਰੋਪਰ, ਕਿਉਂਕਿ ਲੋਕ ਬਹੁਤ ਤੰਗ ਆ ਜੀ। ਜਿਸ ਦਿਨ ਕੋਈ ਟਰੱਕ ਜਾਂ ਕੋਈ ਚੀਜ਼ ਬੇਕਾਬੂ ਹੋ ਗਈ, ਇਹਨਾਂ ਝੁੱਗੀਆਂ ਚੜ੍ਹ ਗਏ, ਫਿਰ ਕਹਿਣਗੇ ਜੀ ਸਰਕਾਰ ਦੀ ਗਲਤੀ ਹੈ।
ਹੋਇਆ ਵੀ ਕਈ ਵਾਰੀ ਹੋਇਆ ਵੀ ਇਸ ਤਰ੍ਹਾਂ ਝੁੱਗੀਆਂ 'ਚ ਵੜੀਆਂ ਗੱਡੀਆਂ ਕਈ ਵਾਰੀ ਹੋਈਆਂ।
ਛੋਟੇ ਛੋਟੇ ਬੱਚੇ ਇੱਥੇ ਆ ਕੇ ਖੇਡੀ ਜਾਂਦੇ ਜੀ।
ਜੀ ਜੀ ਜੀ
ਹੁਣ ਇੱਕ ਕਾਰ ਵਾਲਾ ਪਿੱਛੋਂ ਆ ਰਿਹਾ, ਐਂਬੂਲੈਂਸ ਆ ਰਹੀ ਆ, ਉਹਨਾਂ ਨੇ ਆਪਣੇ ਕੰਮ ਦੀ ਵਜ੍ਹਾ ਕਰਕੇ ਤੇਜ਼ੀ 'ਚ।
ਹੂੰ ਹੂੰ
ਫਿਰ ਜੇ ਆਪਾਂ ਇੰਨਾ ਹੀ ਸਰਕਾਰੀ ਜਗ੍ਹਾ ਨੱਪ ਕੇ ਬਹਿ ਗਏ, ਫਿਰ ਕੰਮ ਚੱਲੂਗਾ ਕਿੱਦਾਂ ਜੀ?
ਡੀਐਸਪੀ ਸਾਹਿਬ, ਟਾਈਮ ਮੰਗ ਰਹੇ, ਕਹਿੰਦੇ ਸਾਨੂੰ ਸਮਾਂ ਦਿਓ ਹੋਰ।
ਸਮਾਂ ਤਾਂ ਜੀ ਇਸ ਤਰ੍ਹਾਂ, ਪਹਿਲਾਂ ਸਮਾਂ ਤਾਂ ਬੜੇ ਚਿਰ ਦਾ ਦਿੱਤਾ ਹੈ, ਤਾਂ ਜਦ ਮਤਲਬ ਜਿਵੇਂ ਨਹੀਂ, 5 ਦਿਨ ਹੋ ਗਏ ਅਨਾਉਂਸਮੈਂਟ ਕਰੀ ਜਾਂਦੇ ਨੂੰ।
ਇਹ ਕੱਲ ਅਨਾਉਂਸਮੈਂਟ ਵੀ ਕੀਤੀ ਸੀ ਇਸ ਤੋਂ। ਜੀ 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 ਔਰ ਉਹ 15-20 ਦਿਨ ਹੋ ਗਏ ਮੇਰੇ ਖਿਆਲ ਇਹਨਾਂ ਨੂੰ ਨੋਟਿਸ ਵੀ ਆਇਆ, ਫਿਰ ਸਮਾਂ ਮੰਗਦੇ ਪਏ।
ਹਾਂ, ਪਰ ਉਹਦੇ ਚ ਜਿਹੜੀ ਇੱਕ ਪ੍ਰਕਿਰਿਆ ਜਦੋਂ ਪੂਰੀ ਹੋ ਜਾਂਦੀ ਜੀ, ਉਹ ਇੱਕ ਸੈੱਟ ਚੀਜ਼ਾਂ ਹੁੰਦੀਆਂ, ਉਹਦੇ ਚ ਹੋਰ ਕੋਈ ਕੁਝ ਕਰ ਨਹੀਂ ਸਕਦੇ। ਜੇ ਮੰਨ ਲਓ ਜਿੰਨੇ ਨੋਟਿਸ ਦੇਣੇ ਹੁੰਦੇ ਆ, ਉਹ ਪੂਰੀ ਹੋ ਗਈ ਪ੍ਰਕਿਰਿਆ, ਜਦੋਂ ਪੂਰੀ ਹੋ ਜਾਂਦੀ ਆ ਫਿਰ ਹੀ ਹੁੰਦਾ।
ਜੀ ਜੀ ਜੀ
ਤਾਂ ਉਹ ਬਿਲਕੁਲ ਇਹ ਤੇ ਪ੍ਰੋਪਰ ਐਡਮਨ ਨੇ ਵਰਕ ਕੀਤਾ ਹੋਇਆ ਇਹਨਾਂ ਨੇ, ਡੀਐਸਪੀ ਸਾਹਿਬ ਕੋਟਕਪੂਰਾ, ਐਸਐਚਓ, ਇਹ ਕਾਫੀ ਮਤਲਬ ਇਹਨਾਂ ਨੇ ਕਲੋਜ਼ਲੀ ਸਿਵਲ ਐਡਮਨ ਨਾਲ ਸੰਪਰਕ ਬਣਾਇਆ ਤੇ ਸਿਵਲ ਐਡਮਨ ਨੇ ਜਦ ਚ ਸਿਕਿਉਰਿਟੀ ਮੰਗੀ ਆ ਤਾਂ ਉਹ ਫੋਰਸ ਨੇ ਤਾਂ ਆਉਣਾ ਹੀ ਹੁੰਦਾ ਜੀ।
ਇੱਕ ਪ੍ਰਵਾਸੀ ਪੁੱਛ ਰਿਹਾ ਕਿ ਇਹ ਕਲੀਨ ਜਿਹੜਾ ਹੈਗਾ ਧੁਰ ਤੱਕ ਹੀ ਹੋਊਗਾ ਇਹ?
ਹਾਂ, ਇਹ ਤਾਂ ਜੀ ਸਾਰੇ ਹੋਊਗਾ, ਸਾਰੇ ਹੋਊਗਾ ਜੀ।
ਸਾਰੇ ਹੋਊਗਾ। ਤਾਂ ਤੁਸੀਂ ਦੇਖ ਸਕਦੇ ਹੋ ਡੀਐਸਪੀ ਸ਼ਮਸ਼ੇਰ ਸਿੰਘ ਸ਼ੇਰਗਿੱਲ ਨੇ ਤੇ ਕਹਿੰਦੇ ਆ ਕਿ ਸਮਾਂ ਦਿੱਤਾ ਗਿਆ ਸੀ, ਨੋਟਿਸ ਦਿੱਤਾ ਗਿਆ ਸੀ, ਉਸ ਤੋਂ ਬਾਅਦ ਵੀ ਜਿਹੜੇ ਪ੍ਰਵਾਸੀ ਆ, ਤੁਸੀਂ ਫਿਰ ਦੇਖ ਸਕਦੇ ਹੋ ਉਧਰਲੀਆਂ ਤਸਵੀਰਾਂ ਕਿ ਪ੍ਰਵਾਸੀ ਜਿਹੜੇ ਹੈਗੇ ਉਹ ਸਮਾਂ ਮੰਗ ਰਹੇ ਆ, ਕਿਉਂਕਿ ਨੋਟਿਸ ਜਿਹੜਾ ਹੈਗਾ ਉਹ ਕਾਫੀ ਦੇਰ ਪਹਿਲਾਂ ਜਿਹੜਾ ਇਹਨਾਂ ਨੂੰ ਜਿਹੜਾ ਦਿੱਤਾ ਗਿਆ ਸੀ।
मौका तो दे देता 1-2 महीने का सामान हटाने का, सामान हटा लेता, उसके बाद हटा देता।
अभी ਸਮਾਂ ਮੰਗ ਰਿਹਾ।
अचानक आया बस तोड़ना स्टार्ट कर दिया इन्होंने। बताओ, नहीं बताया गया।
क्या पहले आपको बताया नहीं गया?
हम सब बाहर से, अब बिहार से आए ना, हम सबको पता नहीं था कुछ।
तो आपके आस पड़ोस वाले बोल रहे हैं कि आपके पास प्रॉपर जगह है, फिर भी आपने ये जगह।
मेरे पास कोई था नहीं है, कोई था नहीं है।
कोई था नहीं है। और आपके साथी के साथ और किसी के पास आया जगह?
वो सब के पास मेरे को नहीं पता, लेकिन मेरे सबको बता देता ना कि 10 दिन का मोहलत चाहिए, 20 दिन का मोहलत चाहिए, कुछ भी नहीं बताया हम सबको।
नहीं तो आपने तो जो झुग्गियां तो डाली हुई है, वो बिजली की आपने वो बिजली का बोर्ड पकड़ रखा है, आपको बिजली कहाँ से आती थी?
हाँ, नहीं, बचपन से डाल के रखे थे। बैटरी है मेरे पास,
तो आपकी तो वो कनेक्शन जो कुंडी कनेक्शन है वो काटे हैं बिजली वालों ने, वहां से काटे हैं बिजली।
कहाँ से मेरे को नहीं पता, मेरे पास बैटरी है, ठीक ना।
हाँ,
मैं अपना बैटरी से मोबाइल चार्ज करता था बस, मेरे को अब बिजली है नहीं हमारे पास।
तो बिजली वालों ने तो वहां से ट्रांसफार्मर से जो कुंडियां लगाई थी वो काटी हमारे सामने।
वो काटा होगा मेरे को नहीं अब पता है।
अभी क्या आप समा मांग रहे हो?
सामान मांग रहे, बोल रहे तो कुछ दिन का टाइम दे देता, 10-5 दिन का टाइम दे देता कि सामान अपना हटा लो, पास से हटा लो, और उसके बाद मैं हटा लेता यहाँ से। ये अचानक आया, इन लोगों ने तोड़ना स्टार्ट कर दिया। बताओ, सामान पता नहीं उधर फेंक रहे, देख रहे अब बच्चे का कैमरा लेके इधर आओ, देखो यहाँ पे, देखो इधर
अभी पर कहाँ पे लेके जाओ सामान? ਤੁਸੀਂ ਦੇਖ ਸਕਦੇ ਹੋ ਕਿ ਪ੍ਰਵਾਸੀਆਂ ਦਾ ਸਮਾਨ ਜਿਹੜਾ ਹੈਗਾ ਉਹ ਇੱਥੇ ਪਿਆ ਹੋਇਆ, ਇੱਥੇ ਖੜਾ ਦੇਖ ਸਕਦੇ ਹੋ ਤਸਵੀਰਾਂ।
क्या हाल हो रहा है, देखो। इनका हम सबको देखो, छोटे छोटे बच्चे हैं, बताओ अभी हम कहाँ लेके जाएंगे सबको, बताओ।
ਸਮਾਨ हाँ हाँ हाँ,
बताया पहले से कुछ नहीं बताया किसी ने, बताओ,
कोई समय नहीं दिया आपको?
समय नहीं दिया मेरे को। मैं 3-4 दिन पहले से तो बिहार से आया हम सब।
नहीं, वो बोल रहे हैं कि हमने नोटिस दिया था, कल अनाउंसमेंट भी कर रहे थे।
मैं अपना टिकट बता देता हूँ, ठीक ना। इधर हाल फिलहाल हफ्ता भी नहीं हुआ बिहार से आए हुए हम सबको।
नहीं, आप नहीं होंगे तो वो नहीं, आप बाहर गए हो अलग बात है, लेकिन वो उन्होंने तो आपको नोटिस दिया तो पहले आपको नहीं पता, दूसरे लोगों को तो पता ना।
मेरे पास टिकट बता देता हूँ, ठीक ना। दूसरों लोगों को पता था, मेरे को कुछ नहीं पता था। मैं अपना टिकट बता देता हूँ, ठीक ना। 2-3 पहले मैं बिहार से आया हूँ, मेरे को कुछ नहीं पता था, ठीक ना।
उसको छोड़ो, कोई बात नहीं। पर दूसरों को तो बताया गया था।
दूसरों को बताया, दूसरों मेरे को कुछ नहीं बताया। देखो मेरे पास भी टिकट है, ले देखो, देखो मेरे सबको कुछ नहीं बताया, कम से कम हफ्ता तो टाइम दे देता मेरे को, बताओ।
तो आप जो आपके साथी पर उनको बताना चाहिए था ना आपको।
वो मेरे सबको कुछ नहीं बताया गया है।
आप जब उधर अपने गांव चले जाते हो, अपनी झुग्गी को आप किराए पे देके चले जाते हो दूसरे
नहीं नहीं नहीं, ऐसे ही रहता है, ऐसे ही रहता है। जो गरीब लोग रहता है ना, वही आके यहाँ पे रह जाता है, 2 दिन 4 दिन महीना पर वहाँ हो गए, सारा दिन यहीं रह जाता है।
एक तो आपने नाजायज कब्जा हुआ, दूसरा आप कुंडी का कनेक्शन लगा देते हो बिजली
कुंडी कनेक्शन कहाँ पे बताओ मेरे को जाके।
बिजली वाले काट रहे हैं ना वहां।
बिजली वाले काट रहे तो मेरे को नहीं पता, मेरे पास बैटरी था ना, उसी में चार्ज करता था ना, तो मंडी में जाके चार्ज करता था मोबाइल, ठीक ना, मेरे को नहीं पता।
ਤੁਸੀਂ ਦੇਖ ਸਕਦੇ ਹੋ ਕਿ ਪ੍ਰਵਾਸੀ ਵੱਲੋਂ ਪ੍ਰਸ਼ਾਸਨ ਦੇ ਅਧਿਕਾਰੀਆਂ ਤੇ ਦੋਸ਼ ਲਾਏ ਜਾ ਰਹੇ ਨੇ ਕਿ ਸਾਨੂੰ ਮੌਕਾ ਨਹੀਂ ਦਿੱਤਾ ਜਾ ਰਿਹਾ। ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਜਿਹੜਾ ਹੈਗਾ ਸੰਦੇਸ਼ ਦਿੱਤਾ ਗਿਆ ਸੀ। ਤਾਂ ਸਾਡੇ ਨਾਲ ਨਗਰ ਕੌਂਸਲ ਦੇ ਈਓ ਸਰਦਾਰ ਮਹਿੰਦਰ ਸਿੰਘ ਜੁੜੇ ਹੋਏ। ਈਓ ਸਾਹਿਬ, ਕਿੰਨੇ ਦਿਨ ਪਹਿਲਾਂ ਤੁਸੀਂ ਇਹਨਾਂ ਨੂੰ ਨੋਟਿਸ ਦਿੱਤਾ ਸੀਗਾ ਜੀ?
ਲਗਭਗ ਇੱਕ ਮਹੀਨਾ ਪਹਿਲਾਂ ਐਸਡੀਐਮ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਅਸੀਂ ਖੁਦ ਆ ਕੇ ਇਕੱਲੇ ਇਕੱਲੇ ਨੂੰ ਕਹਿ ਕੇ ਗਏ ਆ।
ਜੀ।
ਵੀ ਤੈਨੂੰ ਖਾਲੀ ਕਰ ਦਿਓ, ਤੇ ਬੁਨਿਆਦੀ ਲਗਾਤਾਰ ਮਹੀਨੇ ਤੋਂ ਹੋ ਰਹੀ ਆ।
ਜੀ। ਇਹ ਫਿਰ ਇਹ ਨਜਾਇਜ਼ ਐਲੀਗੇਸ਼ਨ ਲਾ ਰਹੇ ਫਿਰ?
ਬਿਲਕੁਲ ਨਜਾਇਜ਼ ਐਲੀਗੇਸ਼ਨ ਲਾ ਰਹੇ ਆ।
ਜੀ
ਸਭ ਦੇ ਕੋਲੇ, ਇਹਨਾਂ ਕੋਲੇ ਆਪਦੇ ਪਲਾਟ ਆ, ਸਾਰੇ ਕਿਤੇ ਹੈਗੇ ਆ।
ਜੀ ਜੀ
ਜਦੋਂ ਇੱਥੇ ਕੋਈ ਇਹਨਾਂ ਨੇ ਆਉਣਾ ਹੁੰਦਾ ਮਹੀਨੇ ਦੀ ਖਾਤਰ, ਤੁਸੀਂ ਦੇਖ ਸਕਦੇ ਹੋ ਵੀ ਲਗਭਗ 40 ਫੁੱਟ ਤੱਕ ਉਹ ਉੱਥੇ ਤੱਕ ਸਾਰੀ ਇਹਨਾਂ ਨੇ ਰੋਕੀ ਹੋਈ ਆ, ਜਿੱਥੇ ਤੱਕ ਸੜਕ ਆ ਉੱਥੇ ਤੱਕ ਆਏ ਹੋਏ ਆ।
ਜੀ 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 ਜੀ।
ਤੇ ਸਭ ਤੋਂ ਵੱਧ ਇਹਨਾਂ ਨੂੰ ਸਮਝਾ ਕੇ ਗਏ ਸੀ ਵੀ ਨੁਕਸਾਨ ਤੁਹਾਡਾ ਹੀ ਹੋਣਾ, ਤੁਹਾਡੇ ਬੱਚੇ ਸੜਕਾਂ ਤੇ ਖੇਡਦੇ ਆ, ਇੰਨਾ ਟ੍ਰੈਫਿਕ ਚੱਲਦਾ, ਪਰ ਇਹ ਨਹੀਂ ਸਮਝੇ ਤੇ ਸਾਨੂੰ ਮਜਬੂਰੀ ਦੇ ਵਿੱਚ ਅੱਜ ਇਹ ਕਦਮ ਉਠਾਉਣਾ ਪਿਆ।
ਇਹ ਸਭ ਕਲੀਨ ਦੀ ਗੱਲ ਕਰਦੇ, ਧੁਰ ਤੱਕ ਕਲੀਨ ਹੋਊਗਾ ਇਹ?
ਬਿਲਕੁਲ ਧੂਰ ਤੱਕ ਕਲੀਨ ਕਰਾਂਗੇ ਜੀ।
ਤੇ ਇਹ ਸਭ ਦੇਰ ਆਏ ਦਰੁਸਤ ਆਏ, ਇੰਨਾ ਲੇਟ ਕਿਉਂ ਹੋਇਆ ਹੈ?
ਚਲੋ ਮੈਂ ਇਹਦੇ ਬਾਰੇ ਤਾਂ ਕੁਝ ਨਹੀਂ ਕਹਿ ਸਕਦਾ। ਜਦੋਂ ਦੇ ਆਏ ਹਾਂ ਅਸੀਂ ਉਦੋਂ ਦੇ ਐਫਰਟ ਕਰ ਰਹੇ ਹਾਂ, ਲੱਗੇ ਹੋਏ ਹਾਂ ਵੀ ਇਹ ਮਸਲਾ ਹੱਲ ਹੋਵੇ। ਇਹਨਾਂ ਨੂੰ ਬਹੁਤ ਸਮਝਾਇਆ, ਜਿਹੜੀ ਸਰਕਾਰ ਦੀ ਇੱਕ PMAY ਯੋਜਨਾ ਦੇ ਅਧੀਨ ਵੀ ਇਹਨਾਂ ਨੂੰ ਕਿਹਾ ਸੀ, ਤੁਹਾਡੇ ਇਹਨਾਂ ਕੋਲ ਬਹੁਤ ਬੰਦਿਆਂ ਕੋਲ ਪਲਾਟ ਆ, ਕੁਛ ਦੇ ਅਪਲਾਈ ਵੀ ਕਰਵਾਤੇ ਅਸੀਂ, ਬਾਕੀਆਂ ਨੂੰ ਵੀ ਕਹਿ ਰਹੇ ਹਾਂ ਵੀ ਤੁਹਾਨੂੰ 2.5 ਲੱਖ ਰੁਪਈਆ ਵੀ ਅਸੀਂ ਦੇਵਾਂਗੇ ਉਹ ਜੇ ਤੁਸੀਂ ਉਹ ਅਪਲਾਈ ਕਰਦੇ ਹੋ ਉਹਦੇ ਵਿੱਚ ਜਿਹਦੇ ਕੋਲ ਪਲਾਟ ਆ।
ਹੂੰ ਹੂੰ ਜੀ ਜੀ।
ਤੇ ਬਾਕੀ ਇਹਨਾਂ ਦੀ ਸੁਰੱਖਿਆ ਲਈ ਵੀ ਇਹ ਜ਼ਿਆਦਾ ਜ਼ਰੂਰੀ ਸੀ ਇਹਨੂੰ ਕਰਨਾ।
ਇਹ ਜਿਹੜੇ ਪ੍ਰਵਾਸੀ, ਜਿਵੇਂ ਇੱਕ ਵਿਅਕਤੀ ਕਹਿ ਰਿਹਾ ਕਿ ਮੈਂ ਬਾਹਰ ਸੀਗਾ, ਮੈਨੂੰ ਪਤਾ ਨਹੀਂ ਲੱਗਿਆ ਸੀਗਾ, ਕੋਈ ਉਹਦਾ ਕੋਈ ਰਹਿਣ ਬਸੇਰਾ ਕੋਈ ਦੇ ਵਾਸਤੇ ਬਣਾਇਆ ਜਾਊਗਾ ਜਾਂ ਨਹੀਂ?
ਨਹੀਂ, ਰਹਿਣ ਬਸੇਰਾ ਤਾਂ ਜਿਹੜਾ ਹੈਗਾ ਆਲਰੇਡੀ ਇਹਨਾਂ ਕੋਲ ਹੈਗੇ, ਇਹ ਤਾਂ ਸਿਰਫ ਇੱਕ ਥੋੜਾ ਜਿਹਾ ਸੀਜ਼ਨ ਦੇ ਵਿੱਚ ਆਉਂਦੇ ਤੇ ਨਹੀਂ ਜ਼ਿਆਦਾ ਇਨਕਰੋਚਮੈਂਟ ਕੀਤੀਆਂ ਹੋਈਆਂ ਇਹਨਾਂ ਨੇ।
ਨਜਾਇਜ਼ ਅਕਲੋਜ਼ਮੈਂਟ ਦੇ ਨਾਲ ਨਾਲ ਨਜਾਇਜ਼ ਕੁੰਡੀ ਕਨੈਕਸ਼ਨ ਵੀ ਕੀਤਾ, ਉਹ ਕਿਵੇਂ ਕਹਿ ਸਮਝਦੇ ਤੁਸੀਂ?
ਉਹਦੇ ਬਾਰੇ PSPCL ਦੇ ਅਧਿਕਾਰੀਆਂ ਨੂੰ ਅਸੀਂ ਕਾਰਵਾਈ ਕਰਨ ਲਈ ਪਹਿਲਾਂ ਵੀ ਕਿਹਾ ਸੀਗਾ। ਉਸ ਦਿਨ ਉਹ ਆਏ ਵੀ ਸੀਗੇ, ਜਿਸ ਦਿਨ ਇਹਨਾਂ ਨੂੰ ਕਹਿ ਗਏ, ਉਹਨਾਂ ਨੂੰ ਲਾਈਆਂ ਵੀ ਤਾਰਾਂ ਇਹਨਾਂ ਦੀਆਂ।
ਜੀ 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 ਜੀ।
ਅੱਜ ਫਿਰ ਉਹਨਾਂ ਨੂੰ ਕਿਹਾ ਤੇ ਉਹਨਾਂ ਨੂੰ ਕਹਿ ਕਹਿ ਕੇ ਉਹਨਾਂ ਤੇ ਕਾਰਵਾਈ ਕਰਵਾਉਂਦੇ ਇਹਨਾਂ ਤੇ ਜਿਨ੍ਹਾਂ ਨੇ ਨਜਾਇਜ਼ ਕਨੈਕਸ਼ਨ ਲਾਏ ਸੀ।
ਜਿੱਥੇ ਪ੍ਰਸ਼ਾਸਨ ਇਹਨਾਂ ਤੋਂ ਪਰੇਸ਼ਾਨ ਸੀ, ਉੱਥੇ ਆਂਢ ਗੁਆਂਢ ਵੀ ਕਾਫੀ ਪਰੇਸ਼ਾਨ ਸੀ ਇਹਨਾਂ ਲੋਕਾਂ ਤੋਂ, ਕਿਵੇਂ ਸਮਝਦੇ ਤੁਸੀਂ ਇਹ?
ਸਾਰੇ ਲੋਕ ਹੀ ਪਰੇਸ਼ਾਨ ਸੀ ਕਿ ਦੇਖੋ ਸੜਕ ਤੱਕ ਆਏ ਹੋਏ ਆ, ਤੁਸੀਂ ਦੇਖ ਸਕਦੇ ਹੋ, ਮੈਂ ਕਹਿੰਦਾ ਤੇ ਦਿਖਾ ਕੇ ਆਮ ਪਬਲਿਕ ਨੂੰ ਦਿਖਾਇਓ ਵੀ ਕਿਸ ਤਰ੍ਹਾਂ ਬਿਲਕੁਲ ਸੜਕ ਦੇ ਕੰਢੇ ਤੱਕ ਇਹਨਾਂ ਨੇ ਇਨਕਰੋਚਮੈਂਟ ਕੀਤੀ ਹੋਈ ਹੈ, ਜਿੱਥੋਂ ਤੱਕ ਸੜਕ ਆ।
ਜੀ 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 ਜੀ
ਤੇ ਦੇਖੋ ਪਿੱਛੇ ਕਿੱਥੇ ਤੱਕ ਆ। ਇਹ ਨਹੀਂ ਵੀ ਆਪਾਂ ਇਹਨਾਂ ਦੀ ਕੋਈ ਮਜਬੂਰੀ ਹੈ ਤਾਂ ਬੈਠੇ ਆ, ਇਹ ਤਾਂ ਸਿਰਫ ਇੱਕ ਉਹਦੇ ਲਈ ਬੈਠੇ ਆ ਵੀ ਸਾਨੂੰ ਕਰਨਾ ਹੀ ਪੈਣਾ, ਬਸ ਅਸੀਂ ਤਾਂ ਸਿਰੇ ਤੱਕ ਆਉਣਾ।
ਜੀ ਜੀ।
ਮੈਨੂੰ ਤਾਂ ਜੇ ਸੜਕ ਨਾ ਹੁੰਦੀ ਤਾਂ ਸ਼ਾਇਦ ਇਹ ਅੱਗੇ ਵੀ ਆ ਜਾਂਦੇ।
ਆਂਢ ਗੁਆਂਢ ਵੀ ਇਹੀ ਐਲੀਗੇਸ਼ਨ ਲਾ ਰਹੇ ਆ ਕਿ ਜਿਹੜੇ ਇਹਨਾਂ ਕੋਲ ਆਪਣੇ ਘਰ ਹੈ, ਉਸ ਦੇ ਬਾਵਜੂਦ ਵੀ ਇਹ ਇਹਨਾਂ ਨੇ ਕਬਜ਼ਾਧਾਰੀ ਜਿਹੜੇ ਬਣੇ ਹੋਏ ਆ।
ਬਹੁਤਿਆਂ ਕੋਲੇ ਆ, ਕੋਈ 2-4% ਹੋਣਗੇ ਜਿਨ੍ਹਾਂ ਕੋਲ ਨਹੀਂ ਹੈਗਾ, ਲਗਭਗ ਸਾਰਿਆਂ ਕੋਲੇ ਘਰ ਹੈਗੇ ਇਹਨਾਂ।
Thank you ਜੀ। ਤਾਂ ਤੁਸੀਂ ਦੇਖ ਸਕਦੇ ਹੋ ਨਗਰ ਕੌਂਸਲ ਦੇ ਈਓ ਨੇ, ਤਾਂ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਪੂਰਾ ਜਿਹੜਾ ਕਲੀਨ ਕੀਤਾ ਜਾਊਗਾ। ਇਹ ਝੁੱਗੀਆਂ ਜਿਹੜੀਆਂ ਹੈਗੀਆਂ ਕਾਫੀ ਸਮੇਂ ਤੋਂ ਸੀ, ਲਗਭਗ 40 ਸਾਲ ਤੋਂ ਜਿਹੜੀਆਂ ਹੈਗੀਆਂ ਝੁੱਗੀਆਂ ਜਿਹੜੀਆਂ ਹੈਗੀਆਂ ਇਹ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ। ਤਾਂ ਜਿੱਥੇ ਇਹ ਲੋਕਾਂ ਨੇ ਬੇਸ਼ੱਕ ਆਪਣੇ ਆਧਾਰ ਕਾਰਡ, ਆਪਣੇ ਵੋਟਰ ਕਾਰਡ ਜਿਹੜੇ ਹੈਗੇ ਆ ਬਣਾਏ ਹੋਏ ਨੇ, ਤਾਂ ਉਸ ਦੇ ਬਾਵਜੂਦ ਇਹ ਲੋਕ ਜਿਹੜੇ ਹੈਗੇ ਆ ਇੱਥੋਂ ਦੇ ਪੱਕਾ ਕਬਜ਼ਾਧਾਰੀ ਆਪਣੇ ਆਪ ਨੂੰ ਸਮਝਦੇ ਸੀ, ਪਰ ਅੱਜ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਇਹਨਾਂ ਨੂੰ ਇੱਥੋਂ ਜਿਹੜਾ ਹੈਗਾ ਉਖਾੜ ਦਿੱਤਾ ਗਿਆ, ਇਹਨਾਂ ਦੀਆਂ ਝੁੱਗੀਆਂ ਉਖਾੜ ਦਿੱਤੀਆਂ ਗਈਆਂ। ਤਾਂ ਦੇਖਣਾ ਹੋਵੇਗਾ ਕਿ ਇਹਨਾਂ ਦਾ ਆਉਣ ਵਾਲਾ ਰਹਿਣ ਬਸੇਰਾ ਕਿਹੋ ਜਿਹਾ ਹੋਊਗਾ। ਪਰ ਇੱਕ ਵਾਰ ਜਿਹੜਾ ਹੋਇਆ ਪਰੇਸ਼ਾਨ ਇਹਦਾ ਕਾਰਨ ਜਿਹੜਾ ਹੈਗਾ ਇਹਨਾਂ ਦਾ ਖੁਦ ਦਾ ਜਿਹੜਾ ਹੈਗਾ ਪ੍ਰਵਾਸੀਆਂ ਦਾ ਜ਼ਰੂਰ ਬਣਿਆ ਹੋਇਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਜਿਹੜਾ ਹੈਗਾ ਉਹ ਪ੍ਰਵਾਸੀ ਜਿਹੜੇ ਹੈਗੇ ਆ ਉਹ ਇਹੀ ਗੱਲ ਕਹਿ ਰਹੇ ਆ ਕਿ ਸਾਨੂੰ ਸਮਾਂ ਦਿਓ, ਸਮਾਂ ਦਿਓ। ਤਾਂ ਤੁਸੀਂ ਦੇਖ ਸਕਦੇ ਹੋ ਕੀ ਗੱਲਬਾਤ ਕਰ ਰਹੇ ਆ।
कहाँ ले जाए? यहीं पर रखे सामान, कहाँ ले जाए सामान? कुछ मोहलत देता फिर तो कुछ क्वार्टर वार्टर के मोहलत दे दो। क्वार्टर का पता करूंगा मैं, वहां पर चला जाऊंगा और क्या कर सकता हूँ? कहाँ साइड से रख लूँ, ये पहले बताइए। जब अभी भी साइड से करना है, एक बार मैं अंदर एक क्वार्टर लेके मैं चला जाएंगे। नहीं, साइड कहाँ रखे? रोड पर नहीं रखूँ सामान सारे। ये क्वार्टर दे दो।
तो आपको पहले नोटिस भी आया?
नोटिस तो कहाँ है? वो असली नहीं है, नकली है।
ਆਪਾਂ ਝੁੱਗੀ हटाने में तैयार है, सारे खोखा हटा दो, ये सब वाला हम लोग झुग्गी पे हटा लेंगे, कोई कहने का मतलब नहीं है। जितने सारे पीडब्ल्यू में बैठा है सारे हटा दो, खोखा खोखा सारे हटा दो, हम लोग अपने आप हट जाएंगे।
कल आपको नोटिस दिया था, फिर आपने क्यों नहीं उठाई पहले?
अपना काम नोट दिया सर, हम मानते हैं, तो जितना खोखा सरकारी में बैठा है उसको उठाइए ना, हम लोग भी हट जाएंगे। जितना उधर पीडब्ल्यू है उधर उठाइए, आगे खोखा है उधर उठाइए, हम लोग अपने आप हट जाएंगे। बस इतना बात है हम लोग का।
ਸ਼ਾਰਟ ਕਰੀਏ, ਸ਼ਾਰਟ ਕਰੀਏ। ਤੁਸੀਂ ਦੇਖ ਸਕਦੇ ਹੋ ਕਿ ਝਪਟ ਜਿਹੜੀ ਹੈਗੀ ਆ ਉਹ ਹੋ ਗਈ ਆ। ਕੈਮਰਾ ਉੱਚਾ ਕਰਿਆ ਤੇ ਕੈਮਰਾ ਫਾਇਦਾ ਕੀ ਤੇਰੇ ਦਾ? ਕੱਪ ਝਪਟ ਜਿਹੜੀ ਹੈਗੀ ਆ, ਵੇਖੀ ਜਾ ਵਿੱਚੋਂ ਵਿੱਚੋਂ ਦੇਖਿਆ ਤੇ ਦੱਸਦਾ ਪਿਆ। ਤਾਂ ਤੁਸੀਂ ਦੇਖ ਸਕਦੇ ਹੋ ਝਪਟ ਹੋ ਗਈ ਆ। ਕੈਮਰੇ ਉੱਚੇ ਦਾ ਫਾਇਦਾ ਕੀ, ਉਹ ਤਾਂ ਨਹੀਂ ਚੱਕਦਾ ਪਿਆ ਇਹਨੂੰ। ਇਹਨੇ ਐਸਾ ਕਰਕੇ ਐਂ ਕਰਿਆ ਕਰ, ਉਹ ਜਿਹੜੇ ਹੱਥ ਪਾਈ ਜਾਂਦੇ ਦਿਖਾ ਦੇਖ ਸਕਦੇ ਹੋ, ਹੱਥੋਂ ਪਾਈ ਹੋ ਸਕਦੇ ਹੋਏ ਰਹੇ ਆ। ਪ੍ਰਵਾਸੀ ਜਿਹੜੇ ਹੈਗੇ ਆ ਉਹ ਪੁਲਿਸ ਦੇ ਨਾਲ ਹੱਥੋਂ ਪਾਈ ਹੁੰਦੇ ਜਿਹੜੇ ਦਿਸ ਰਹੇ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਪ੍ਰਵਾਸੀਆਂ ਵੱਲੋਂ ਮੋਹਲਤ ਜਿਹੜੀ ਹੈਗੀ ਮੰਗੀ ਜਾ ਰਹੀ ਹੈ। ਬੇਸ਼ੱਕ ਪਹਿਲਾਂ ਹੀ ਪ੍ਰਸ਼ਾਸਨ ਵੱਲੋਂ ਅਨਾਉਂਸਮੈਂਟ ਕਰਵਾਈ ਗਈ ਸੀ, ਤਾਂ ਹੁਣ ਫਿਰ ਜਦੋਂ ਇਹ ਝੁੱਗੀਆਂ ਢਾਈਆਂ ਜਾਂਦੀਆਂ ਤਾਂ ਪ੍ਰਵਾਸੀਆਂ ਵੱਲੋਂ ਮੋਹਲਤ ਦੀ ਗੱਲ ਕਹੀ ਜਾ ਰਹੀ ਹੈ ਕਿ ਸਾਨੂੰ ਮੋਹਲਤ ਜਿਹੜੀ ਹੈਗੀ ਹੈ ਉਹ ਦਿੱਤੀ ਜਾਵੇ। ਤਾਂ ਉਧਰ ਤੁਸੀਂ ਦੇਖ ਸਕਦੇ ਹੋ ਲਗਾਤਾਰ ਢਾਈ ਢੁਆਈ ਦਾ ਜਿਹੜਾ ਕੰਮ ਹੈ ਉਹ ਚਾਲੂ ਕਰ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਪੀਲਾ ਪੰਜਾ ਜਿਹੜਾ ਹੈਗਾ ਝੁੱਗੀਆਂ ਤੇ ਚੱਲਣਾ ਚਾਲੂ ਹੋ ਗਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪ੍ਰਵਾਸੀ ਜਿਹੜੇ ਹੈਗੇ ਆ ਉਹ ਇਸ ਚੀਜ਼ ਦਾ ਇਤਰਾਜ਼ ਕਰ ਰਹੇ ਆ ਕਿ ਸਾਨੂੰ ਸਮਾਂ ਦਿੱਤਾ ਜਾਵੇ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ।